ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਜਮਾਤ 8ਵੀਂ ਲਈ ਮਾਡਲ ਪੇਪਰ ਮੈਥ ਵਿਸ਼ੇ ਦਾ ਪ੍ਰੀ ਬੋਰਡ ਤੇ ਫਾਈਨਲ ਐਗਜ਼ਾਮ ਲਈ ਹੱਲ ਕਰਾਂਗੇ। ਇਹ ਪੇਪਰ ਪੈਟਰਨ ਆ ਬੇਟਾ ਸਾਡਾ, ਜਿਹੜਾ ਸਾਨੂੰ ਪ੍ਰੀ ਬੋਰਡ ਦੇ ਵਿੱਚ ਪੁੱਛਿਆ ਜਾਣਾ ਪੇਪਰ ਜਾਂ ਫਿਰ ਫਾਈਨਲ ਐਗਜ਼ਾਮ ਦੇ ਵਿੱਚ, ਹੈ ਨਾ। 30 ਕੁਐਸਚਨ ਸਾਡੇ ਇੱਕ ਇੱਕ ਨੰਬਰ ਦੇ, ਜਿਹਦੇ ਵਿੱਚ 16 ਬਹੁ ਵਿਕਲਪੀ ਤੇ 7 ਖਾਲੀ ਥਾਵਾਂ, 7 ਸਹੀ ਗਲਤ ਹੋਣਗੇ। ਦੋ ਦੋ ਅੰਕਾਂ ਵਾਲੇ 4 ਕੁਐਸਚਨ ਹੋਣਗੇ, ਚਾਰ ਚਾਰ ਅੰਕਾਂ ਵਾਲੇ 6 ਹੋਣਗੇ, ਜਿਹਦੇ ਵਿੱਚ 3 ਚ ਜਾਂ ਹੋਏਗੀ। ਤੇ ਲਾਸਟ ਪਾਰਟ ਦੇ ਵਿੱਚ ਸਾਡੇ ਕੋਲ 3 ਕੁਐਸਚਨ ਵੱਡੇ ਹੋਣਗੇ ਬੇਟਾ 6-6 ਅੰਕਾਂ ਦੇ, ਜਿਨ੍ਹਾਂ ਵਿੱਚ ਜਾਂ ਹੋਣੀ ਹੈ। ਚਲੋ ਆਪਾਂ ਸਟਾਰਟ ਕਰਦੇ ਹਾਂ ਆਪਣਾ ਪੇਪਰ। ਇਹਦਾ ਸੋਲੂਸ਼ਨ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਬੇਟਾ, ਬੜੇ ਧਿਆਨ ਨਾਲ ਸਮਝਣਾ ਹੈ ਤੁਸੀਂ, ਇਹੋ ਜਿਹਾ ਪੇਪਰ ਹੀ ਤੁਹਾਨੂੰ ਪੁੱਛਿਆ ਜਾਏਗਾ। ਸੰਖਿਆ 2/3 ਦਾ ਜੋੜਾਤਮਕ ਉਲਟ ਕੀ ਹੈ? ਤਾਂ ਜੋੜਾਤਮਕ ਉਲਟ ਜਦੋਂ ਪਤਾ ਕਰਨਾ, ਨਿਸ਼ਾਨੀ ਚੇਂਜ ਕਰ ਦੇਣੀ ਹੈ, ਤਾਂ -2/3 ਹੈ। ਸਮੀਕਰਨ 2x 3 x 5 ਲਈ x ਦਾ ਮੁੱਲ ਕੀ ਹੋਏਗਾ? ਤਾਂ ਆਪਾਂ ਇਹਨੂੰ ਹੱਲ ਕਰ ਲਾਂਗੇ। 2x 3 ਬਰਾਬਰ x 5, x ਵਾਲੇ ਇੱਕ ਪਾਸੇ ਕਰ ਲਓ ਬੇਟਾ, ਬਾਕੀ ਇੱਕ ਪਾਸੇ ਆ। ਜਿਹੜਾ x ਆ ਇੱਧਰ ਆ ਜਾਏਗਾ, ਤਾਂ ਇੱਧਰ ਆ ਕੇ ਕੀ ਹੋ ਜਾਊਗਾ? ਮਾਈਨਸ ਦਾ 2x x, ਜਿਹੜਾ 3 ਸੀ ਬੇਟਾ ਉੱਧਰ ਜਾ ਕੇ ਮਾਈਨਸ ਦਾ ਹੋ ਜਾਊਗਾ। ਤਾਂ 2x ਦੇ ਵਿੱਚੋਂ x ਕੱਢ ਦਾਂਗੇ, x ਰਹਿ ਜਾਊਗਾ। 5 ਦੇ ਵਿੱਚੋਂ 3 ਕੱਢ ਦਾਂਗੇ, 2, ਤਾਂ x ਸਾਡਾ ਕਿੰਨਾ ਆ ਜਾਊਗਾ? 2। ਠੀਕ ਹੈ, 2 ਦੇ ਲਈ ਇਹ ਸਹੀ ਹੋ ਜਾਊ। ਜੇਕਰ ਇੱਕ ਸਮ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋਣ, ਠੀਕ ਹੈ, ਸਮ ਚਤੁਰਭੁਜ ਹੈ, ਉਸ ਦੇ ਲਾਗਵੇਂ ਕੋਣ ਬਰਾਬਰ ਹੋਣ, ਤਾਂ ਉਹ ਕਿਹੜੀ ਚਤੁਰਭੁਜ ਬਣਦੀ ਹੈ? ਦੇਖੋ ਬੇਟਾ, ਜਿਹੜੀ ਸਮ ਚਤੁਰਭੁਜ ਹੁੰਦੀ ਹੈ ਉਸ ਦੇ ਆਹਮੋ ਸਾਹਮਣੇ ਦੇ, ਮਤਲਬ ਸਨਮੁਖ ਕੋਣ ਤਾਂ ਬਰਾਬਰ ਹੁੰਦੇ ਹੀ ਹੁੰਦੇ ਆ, ਜੇ ਲਾਗਵੇਂ ਕੋਣ ਵੀ ਬਰਾਬਰ ਹੋ ਜਾਣ, ਠੀਕ ਹੈ, ਤਾਂ ਉਹ ਕੀ ਹੋ ਜਾਊਗਾ ਫਿਰ? ਵਰਗ ਹੋ ਜਾਊਗਾ। ਠੀਕ ਹੈ, ਕੀ ਬਣ ਜੂ ਉਹ? ਵਰਗ। 6 ਦੇ ਵਰਗ ਅਤੇ 7 ਦੇ ਵਰਗ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਨੇ ਵੀ? ਜਿਹੜੀ ਛੋਟੀ ਸੰਖਿਆ ਉਹਨੂੰ ਦੁੱਗਣਾ ਕਰ ਦਾਂਗੇ, 6 ਦਾ ਵਰਗ ਤੇ 7 ਦਾ ਵਰਗ, 6 ਦੂਣੀ 12 ਸੰਖਿਆਵਾਂ। 106 ਵਿੱਚੋਂ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਉਹ ਘਟਾਈ ਜਾਵੇ ਕਿ ਉਹ ਪੂਰਨ ਵਰਗ ਬਣ ਜਾਵੇ? ਤਾਂ ਇਸ ਨੂੰ ਅਸੀਂ ਵੰਡ ਵਿਧੀ ਨਾਲ ਹੱਲ ਕਰ ਲਾਂਗੇ। ਤਾਂ ਜਿਹੜਾ ਵੀ ਬਾਕੀ ਬਚ ਜੂਗਾ ਵੰਡ ਵਿਧੀ ਨਾਲ ਹੱਲ ਕਰਕੇ, ਉਹ ਸਾਨੂੰ ਵਿੱਚੋਂ ਘਟਾਉਣਾ ਪਊਗਾ। ਠੀਕ ਹੈ, ਤਾਂ ਉਹ ਪੂਰਨ ਵਰਗ ਬਣ ਜਾਊ। ਹੁਣ ਸਾਨੂੰ ਪਤਾ 10 ਦਾ ਜਿਹੜਾ ਵਰਗ ਹੁੰਦਾ 100 ਹੈ, ਤਾਂ ਜੇ ਅਸੀਂ 106 ਦੇ ਵਿੱਚੋਂ 6 ਘਟਾ ਦਈਏ ਤਾਂ 100 ਬਣ ਜੂਗਾ ਨਾ, ਤਾਂ 6 ਘਟਾਇਆ ਜਾਊਗਾ। 1000 ਦਾ ਘਣਮੂਲ ਕਿੰਨਾ ਹੋਏਗਾ ਵੀ? 10। 10 ਨੂੰ 3 ਵਾਰ ਗੁਣਾ ਕਰਕੇ ਕੀ ਬਣ ਜੂ ਸਾਡਾ? 1000 ਬਣ ਜੂ। ਠੀਕ ਹੈ, ਓਕੇ ਬੇਟਾ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਖਾਤੇ ਨਾਲ ਸੰਬੰਧਿਤ ਲੈਣ ਦੇਣ ਬਾਰੇ ਸੂਚਿਤ ਕਰਦਾ ਹੈ? ਵੀ ਜਿਹੜਾ ਸਾਡਾ ਲੈਣ ਦੇਣ ਪਤਾ ਲੱਗਦਾ ਵੀ ਅਸੀਂ ਕਿੰਨੇ ਪੈਸੇ ਕਢਵਾ ਲਏ, ਕਿੰਨੇ ਮਤਲਬ ਬਚ ਗਏ, ਤਾਂ ਉਸ ਲਈ ਸਾਡੇ ਕੋਲ ਕੀ ਚੀਜ਼ ਆ ਵੀ? ਪਾਸਬੁੱਕ ਹੈ, ਜਿਹਨੂੰ ਅਸੀਂ ਕੀ ਬੋਲਦੇ ਹਾਂ? ਪਾਸਬੁੱਕ ਬੋਲਦੇ ਹਾਂ। ਦਿੱਤਾ ਗਿਆ ਚਿੱਤਰ ਸਾਨੂੰ ਕੀ ਦਰਸਾਉਂਦਾ ਹੈ ਵੀ? ਆ x ਹੋ ਗਈ ਇੱਕ, ਆ x, ਕਿੰਨੀਆਂ ਹੋ ਗਈਆਂ? 2x, ਅੱਗੇ ਕਿੰਨਾ? 3, ਤਾਂ ਇਹ ਦਰਸਾਉਂਦਾ 2x 3 ਨੂੰ। ਬੀ ਆਪਸ਼ਨ ਸਾਡੀ ਸਹੀ ਆ ਜੂਗੀ। ਜੇਕਰ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਇਸ ਦਾ ਆਇਤਨ ਕਿੰਨੇ ਗੁਣਾ ਹੋ ਜਾਵੇਗਾ ਵੀ? 8 ਗੁਣਾ। ਪਹਿਲਾਂ ਉਹਦੀ A ਸੀ ਭੁਜਾ, ਉਹਦਾ ਆਇਤਨ A ਦੀ 3 ਸੀ, ਫਿਰ ਉਹਦੀ 2A ਹੋ ਗਿਆ, ਫਿਰ ਕਿੰਨਾ ਹੋ ਜੂ ਵੀ? 2A ਦੀ 3 ਹੋ ਜੂ, ਮਤਲਬ 2A ਗੁਣਾ 2A ਗੁਣਾ 2A, ਮਤਲਬ 8A ਦੀ 3। ਪਹਿਲਾਂ A ਦੀ 3 ਸੀ, ਹੁਣ 8A ਦੀ 3 ਹੋ ਗਿਆ, ਕਿੰਨੇ ਗੁਣਾ ਹੋ ਗਿਆ? 8 ਗੁਣਾ। ਵਿਕਰਨ 4 ਸੈਂਟੀਮੀਟਰ ਅਤੇ 6 ਸੈਂਟੀਮੀਟਰ ਵਾਲੀ ਸਮ ਚਤੁਰਭੁਜ ਦਾ ਖੇਤਰਫਲ ਕਿੰਨਾ ਹੋਏਗਾ? ਕਿੰਨਾ ਹੁੰਦਾ ਵੀ ਸਮ ਚਤੁਰਭੁਜ ਦਾ ਖੇਤਰਫਲ? 1/2 ਗੁਣਾ D1 ਗੁਣਾ D2, ਮਤਲਬ 1/2 ਗੁਣਾ ਵਿਕਿਰਨਾਂ ਦਾ ਗੁਣਨਫਲ। ਤਾਂ ਕੱਟ ਦਿੰਦੇ ਆ, 2 ਤੀਏ 6, ਤਾਂ ਕਿੰਨਾ ਬਣ ਜੂ ਬੇਟਾ? 12 ਸੈਂਟੀਮੀਟਰ ਦੀ 2, 12 ਵਰਗ ਸੈਂਟੀਮੀਟਰ। ਬੀ ਆਪਸ਼ਨ ਆ ਜੂਗੀ। 3 ਦੀ ਘਾਤ 2 ਪਲੱਸ 4 ਦੀ ਘਾਤ 2 ਦੀ ਘਾਤ 0। ਅਗਰ ਕਿਸੇ ਵੀ ਸੰਖਿਆ ਦੀ ਅੰਕ ਦੀ ਘਾਤ 0 ਹੋ ਜੇ ਤਾਂ ਉਸ ਦਾ ਮਤਲਬ ਕਿੰਨਾ ਹੁੰਦਾ ਵੀ? ਇਹ 1 ਹੁੰਦਾ, ਮਤਲਬ ਆਪਣੇ ਕੋਲ ਆਇਡੈਂਟੀਟੀ ਹੈ a ਦੀ 0 ਬਰਾਬਰ 1। 3.03 ਗੁਣਾ 10 ਦੀ ਘਾਤ 6। ਹੁਣ 10 ਦੀ ਘਾਤ 6 ਆਪਾਂ ਨੂੰ ਕੀ ਕਹਿੰਦੀ ਹੈ ਵੀ ਇਹਦੇ ਮਗਰ 6 ਜ਼ੀਰੋਆਂ ਲਾਉਣੀਆਂ, ਪਰ 2 ਆਪਣੇ ਕੋਲੇ ਪਏ ਨੇ, ਠੀਕ ਹੈ, 2 ਆਪਣੇ ਕੋਲੇ ਪਈਆਂ, ਤਾਂ ਆਪਾਂ ਕਿੰਨੀਆਂ ਜ਼ੀਰੋਆਂ ਲਾ ਦਾਂਗੇ ਵੀ? 4 ਲਾ ਦਾਂਗੇ, 1 2 3 4, ਇਹ ਬਣ ਜੂਗਾ ਇਹਦੇ ਲਈ, ਠੀਕ ਹੈ। ਤਾਂ ਕਿਹੜੀ ਆਪਸ਼ਨ ਬਣੂਗੀ? ਸੀ ਆਪਸ਼ਨ। ਨੈਕਸਟ ਹੈ 4x ਦੀ 2 ਮਾਈਨਸ 8x ਬਟਾ ਮਾਈਨਸ 4x ਦੀ 2, ਤਾਂ ਵੰਡ ਕਰ ਲਾਂਗੇ, 4x ਦੀ 2 ਬਟਾ ਮਾਈਨਸ 4x ਦੀ 2 ਮਾਈਨਸ 8x ਬਟਾ ਮਾਈਨਸ 4x ਦੀ 2, ਠੀਕ ਹੈ। ਤਾਂ ਕੈਂਸਲ ਹੋ ਜਾਊਗਾ, ਇਧਰੋਂ x ਦੀ 2 ਨਾਲ x cancel, 4 1 4 ਦੂਣੀ 8, ਮਾਈਨਸ ਮਾਈਨਸ ਪਲੱਸ ਹੋ ਜੂ, ਤਾਂ ਇੱਥੇ ਬਚ ਗਿਆ ਮਾਈਨਸ 1, ਇੱਥੇ ਮਾਈਨਸ ਮਾਈਨਸ ਪਲੱਸ ਹੋ ਗਿਆ, ਤਾਂ ਉੱਪਰ ਬਚ ਗਿਆ ਸਾਡੇ ਕੋਲੇ 2x, sorry x ਤਾਂ ਕੈਂਸਲ ਹੀ ਹੋ ਗਈ, ਉੱਪਰ ਬਚ ਗਿਆ ਸਾਡੇ ਕੋਲੇ 2, ਨੀਚੇ ਕਿੰਨਾ ਬਚ ਗਿਆ ਵੀ? X ਬਚ ਗਈ, ਤਾਂ ਆਪਣੇ ਕੋਲੇ ਬਣ ਜੂਗਾ ਮਾਈਨਸ 1 ਪਲੱਸ 2 ਬਟਾ x, ਮਤਲਬ ਸੀ ਆਪਸ਼ਨ। ਨੈਕਸਟ ਹੈ 5a ਦੀ 2 b 9xy ਦੀ 2 ਦਾ ਸਾਂਝਾ ਗੁਣਨਖੰਡ ਕੀ ਹੈ? ਇਹਨਾਂ ਦੇ ਵਿੱਚ ਕੋਈ ਸਾਂਝਾ ਨਹੀਂ, ਤਾਂ ਮਤਲਬ ਕਿੰਨਾ ਸਾਂਝਾ ਹੈ? 1 ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? ਜਿਹੜਾ ਬਿੰਦੂ x ਧੁਰੇ ਤੇ ਹੈ ਉਸ ਲਈ y ਦਾ ਪੁਆਇੰਟ ਕੀ ਹੋਏਗਾ? 0, ਤਾਂ ਆਹ ਬਿੰਦੂ ਹੈ x ਧੁਰੇ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਜਿਹੜਾ ਜੋੜ ਦਾ ਕਰਮ ਵਟਾਂਦਰਾ ਗੁਣ ਹੈ? ਜੋੜ ਦੇ ਵਿੱਚ ਕਰਮ ਵਟਾਂਦਰਾ x y ਬਰਾਬਰ y x। ਖਾਲੀ ਥਾਵਾਂ ਭਰਨੀਆਂ ਨੇ। ਜੇਕਰ ਆਇਤ ਦੇ ਇੱਕ ਵਿਕਿਰਨ ਦੀ ਲੰਬਾਈ 6 ਸੈਂਟੀਮੀਟਰ ਹੈ ਤਾਂ ਉਸ ਦੇ ਦੂਸਰੇ ਵਿਕਿਰਨ ਦੀ ਲੰਬਾਈ ਵੀ 6 ਸੈਂਟੀਮੀਟਰ ਹੋਏਗੀ, ਕਿਉਂਕਿ ਆਇਤ ਦੇ ਵਿਕਿਰਨ ਕੀ ਹੁੰਦੇ ਆ? ਬਰਾਬਰ। ਪਾਈ ਚਾਰਟ ਵਿੱਚ ਸਾਰੇ ਕੇਂਦਰੀ ਕੋਣਾਂ ਦਾ ਜਿਹੜਾ ਜੋੜ ਹੁੰਦਾ ਵੀ ਉਹ ਕਿੰਨਾ ਹੁੰਦਾ? 360 ਡਿਗਰੀ। ਇਸ ਦੇ ਜਿਹੜੇ ਵਰਗਮੂਲ ਦੇ ਵਿੱਚ ਸਿਫਰਾਂ ਦੀ ਗਿਣਤੀ ਕਿੰਨੀ? ਹੁਣ ਵਰਗਮੂਲ ਦੇ ਵਿੱਚ ਪੁੱਛਿਆ ਬੇਟਾ, ਵਰਗ ਦੇ ਵਿੱਚ ਨਹੀਂ ਪੁੱਛਿਆ ਨਾ। ਜੇ ਵਰਗ ਦੇ ਵਿੱਚ ਪੁੱਛਿਆ ਹੁੰਦਾ ਸੀ ਜਿੰਨੀਆਂ ਸਿਫਰਾਂ ਇਹਦੇ ਵਿੱਚ ਹੈਗੀਆਂ ਉਨੀਆਂ ਦੁੱਗਣੀਆਂ ਕਰ ਦਿੰਦੇ, ਮਤਲਬ ਹੁਣ ਵਰਗਮੂਲ 'ਚ ਪਤਾ ਅੱਧੀਆਂ ਕਰ ਦਾਂਗੇ। ਕਿੰਨੀਆਂ ਜ਼ੀਰੋਆਂ ਨੇ? ਦੇਖੋ 2 ਨੇ, ਇਹਦੇ ਐਂਡਲੇ ਪਾਸੇ ਕਿੰਨੀਆਂ ਜ਼ੀਰੋਆਂ ਨੇ? 2। ਹੁਣ ਸਿਫਰਾਂ ਦੀ ਗਿਣਤੀ ਕਿੰਨੀ ਹੋ ਜੂਗੀ? 1 ਹੋ ਜੂਗੀ।
ਇਹਦਾ ਮਿਆਰੀ ਰੂਪ ਦੱਸਣਾ ਸੀ 0.00000 ਇਹਦਾ, ਠੀਕ ਹੈ। ਤਾਂ ਅਸੀਂ ਜੇ 2 ਤੋਂ ਬਾਅਦ ਲਾਉਣੇ ਆ 2.1, ਤਾਂ ਕਿੰਨੇ ਅੰਕ ਛੱਡ ਕੇ ਆ ਗਿਆ ਵੀ 1 2 3 4 5 6 ਤਾਂ ਜ਼ੀਰੋਆਂ ਹੋ ਗਈਆਂ, 1 2 ਹੋ ਗਿਆ, 7 ਹੋ ਗਏ, ਤਾਂ 2 ਦੀ ਘਾਤ ਮਾਈਨਸ 7 ਹੋ ਜਾਊ। ਦੇਖੋ 6 ਤਾਂ ਜ਼ੀਰੋਆਂ ਹੋ ਗਈਆਂ ਤੇ 2 2 ਤੱਕ ਗਿਣ ਲਿਆ ਆਪਾਂ, ਮਾਈਨਸ 7 ਹੋ ਜਾਊ। ਬਿੰਦੂ 2 7 ਦਾ ਭੁਜ ਹੈ, ਤਾਂ x ਵਾਲਾ ਬਿੰਦੂ ਭੁਜ ਹੁੰਦਾ ਤਾਂ ਕਿੰਨਾ? 2 ਹੈ। ਉਸ ਤੋਂ ਬਾਅਦ ਹੈ ਸਾਡਾ 2x 3 ਬਰਾਬਰ 5y minus 2 ਇੱਕ ਚੱਲ ਵਿੱਚ ਰੇਖੀ ਸਮੀਕਰਨ ਨਹੀਂ ਹੈ। ਇਹ ਸਹੀ ਹੈ ਬਿਲਕੁਲ, ਇਹ ਇੱਕ ਚੱਲ ਵਿੱਚ ਰੇਖੀ ਸਮੀਕਰਨ ਨਹੀਂ ਹੈ, ਠੀਕ ਹੈ। ਸਮਾਂਤਰ ਚਤੁਰਭੁਜ ਦੇ ਵਿਕਰਨ ਬਰਾਬਰ ਹੁੰਦੇ ਹਨ, ਇਹ ਗਲਤ ਹੈ ਵੀ। ਇੱਕ ਥੈਲਾ ਜਿਸ ਵਿੱਚ 10 ਨੀਲੀਆਂ ਗੇਂਦਾਂ ਹਨ, ਲਾਲ ਗੇਂਦ ਮਿਲਣ ਦੀ ਸੰਭਾਵਨਾ 3/10 ਹੈ, ਗਲਤ ਹੈ। ਉਹਦੇ ਵਿੱਚ ਨੀਲੀਆਂ ਹੀ ਗੇਂਦਾਂ ਨੇ ਵੀ, ਲਾਲ ਗੇਂਦਾਂ ਤਾਂ ਹੈ ਹੀ ਨਹੀਂ, ਇਹ ਗਲਤ ਹੈ। 3y minus 5 ਦੋ ਪਦੀ ਹੈ, ਬਿਲਕੁਲ ਸਹੀ ਹੈ। ਸਿਲੰਡਰ ਦੀ ਕੁੱਲ ਸਤ੍ਹਾ ਦਾ ਖੇਤਰਫਲ 2 ਪਾਈ r r plus h ਹੈ, ਇਹ ਬਿਲਕੁਲ ਸਹੀ ਹੈ। ਇੱਕ ਚੱਲ ਘਟਦੇ ਤਾਂ ਵੱਧਦੇ ਰਹਿੰਦੇ ਹਨ, ਜੇਕਰ ਚੱਲ ਇਕੱਠੇ ਵੱਧਦੇ ਨੇ ਜਾਂ ਇਕੱਠੇ ਘਟਦੇ ਨੇ ਤਾਂ ਉਹ ਹਮੇਸ਼ਾ ਉਲਟ ਸਮਾਨ ਅਨੁਪਾਤ ਵਿੱਚ ਹੁੰਦੇ ਨੇ, ਗਲਤ ਹੈ ਵੀ। ਜੇ ਦੋਨੋਂ ਵੱਧਦੇ ਨੇ ਜਾਂ ਦੋਨੋਂ ਘਟਦੇ ਨੇ ਤਾਂ ਉਹ ਸਿੱਧੇ ਅਨੁਪਾਤ 'ਚ ਨੇ, ਇਹ ਗਲਤ ਹੈ। ਤਤਸਮਕ x ਦੀ 2 ਮਾਈਨਸ 6x plus 9 ਦੇ ਜਿਹੜੇ ਗੁਣਨਖੰਡ ਨੇ ਉਹ x minus 3 x minus 3 ਹਨ, ਇਹ ਬਿਲਕੁਲ ਸਹੀ ਹੈ, ਠੀਕ ਹੈ। ਤਾਂ ਇਹ ਨਹੀਂ। ਉਸ ਤੋਂ ਬਾਅਦ ਆ ਗਿਆ ਸਿੰਪਲ ਦੋ ਦੋ ਅੰਕਾਂ ਵਾਲੇ ਗੁਣਾ ਕਰਕੇ ਗੁਣਾਤਮਕ ਉਲਟ। ਪਹਿਲਾਂ ਇਹਨਾਂ ਦੀ ਗੁਣਾ ਕਰ ਲਓ, ਜਿਵੇਂ ਆ 5 ਚੌਕਾ 20, 8 ਤੀਆ 24, ਕੱਟਣਾ ਕੱਟ ਦਿਓ ਬੇਟਾ ਇਹਨੂੰ, ਨਹੀਂ ਇੱਥੋਂ ਹੀ ਗੁਣਾਤਮਕ ਉਲਟ ਲਿਖਾਂਗੇ 24/20, ਠੀਕ ਹੈ। ਅਭਾਜ ਗੁਣਨਖੰਡ ਵਿਧੀ ਰਾਹੀਂ 3600 ਦਾ ਵਰਗਮੂਲ ਕੱਢਾਂਗੇ, ਅਭਾਜ ਗੁਣਨਖੰਡ ਰਾਹੀਂ 60 ਆ ਜਾਊਗਾ। ਉਸ ਤੋਂ ਬਾਅਦ 4 ਦੀ ਘਾਤ ਮਾਈਨਸ 3 ਦੀ 3 ਦੀ ਘਾਤ ਨੂੰ ਦਾ ਮੁੱਲ ਪਤਾ ਕਰੋ। 4 ਦੀ ਘਾਤ 3 ਚ 4 ਦੀ ਘਾਤ 3 ਨੂੰ ਖੋਲ੍ਹ ਲਾਂਗੇ, 64 ਆ ਜੂ, ਤੀਹ ਤੀਆ 9, ਤੀਆ 27 ਆ ਜੂ, 64 ਦੇ ਵਿੱਚੋਂ 27 ਮਾਈਨਸ ਕਰ ਦਾਂਗੇ। ਉਸ ਤੋਂ ਬਾਅਦ ਇਹਨੂੰ ਹੱਲ ਕਰ ਲਾਂਗੇ, ਪਹਿਲਾਂ ਉੱਪਰ 'ਤੇ ਆਇਡੈਂਟੀਟੀ ਲਾ ਦਾਂਗੇ, ਆਧਾਰ ਬਰਾਬਰ ਹੈ, ਘਾਤਾਂ ਦਾ ਜੋੜ ਹੋ ਜੂ, 3 ਦੀ ਘਾਤ 2 ਬਣ ਜੂ, ਥੱਲੇ ਵੀ 3 ਦੀ ਘਾਤ 2 ਆ, ਕੱਟੇ ਜਾਣਗੇ, 1 ਆ ਜੂਗਾ। ਉਸ ਤੋਂ ਬਾਅਦ ਚਾਰ ਚਾਰ ਅੰਕਾਂ ਵਾਲੇ ਪਹਿਲਾਂ ਸਮੀਕਰਨ ਬਣਾਉਣੀ ਹੈ, ਫਿਰ ਹੱਲ ਕਰਨੀ, ਜਾਂ ਆਪਣੇ ਕੋਲ ਸਮੀਕਰਨ ਦਿੱਤੀ ਹੈ ਇਹਨੂੰ ਹੱਲ ਕਰਨਾ। ਉਸ ਤੋਂ ਬਾਅਦ ਵੀ ਇੱਕ ਸਮਚਤੁਰਭੁਜ ਦਿੱਤੀ ਹੋਈ ਹੈ, ਸਮਾਨ ਸਮਚਤੁਰਭੁਜ ਦੇ ਜਿਹੜੇ ਵਿਕਿਰਨ ਆ ਉਹ ਸਮਦੁਭਾਜਿਤ ਹੁੰਦੇ ਨੇ, ਤਾਂ ਉਹ 3y minus 2 ਨੂੰ ਆਪਾਂ 11 ਦੇ ਬਰਾਬਰ ਰੱਖ ਦਾਂਗੇ, 3y plus 2 ਨੂੰ 11 ਦੇ ਬਰਾਬਰ, 2x minus 1 ਨੂੰ 9 ਦੇ ਬਰਾਬਰ ਹੱਲ ਕਰ ਦਾਂਗੇ। ਉਸ ਤੋਂ ਬਾਅਦ ਇਹ ਦੇਖੋ ਕੁਐਸਚਨ ਆ 10ਵਾਂ, ਇੰਟਰਸਟਿੰਗ ਹੈ। 3x minus 1 ਵਿੱਚੋਂ ਘਟਾਉਣਾ ਹੈ, ਕਿਹਨੂੰ ਘਟਾਉਣਾ? ਆਹ ਦੇ ਘਟਾਓ, ਕਿਹਨੂੰ ਘਟਾਉਣਾ? ਇਹਨਾਂ ਦੇ ਜੋੜਫਲ ਨੂੰ। ਪਹਿਲਾਂ ਇਹਨਾਂ ਨੂੰ ਬੇਟਾ ਹੱਲ ਕਰਨਾ, ਜੋੜ ਕਰ ਲੈਣਾ, ਪਹਿਲਾਂ ਇਹਨਾਂ ਨੂੰ ਹੱਲ ਕਰ ਦੇਣਾ, ਮਤਲਬ x ਨੂੰ ਅੰਦਰ ਗੁਣਾ ਕਰ ਦਾਂਗੇ, 2x ਦੀ 2 ਪਲੱਸ 7x minus 2 ਬਣ ਜੂ। ਇੱਧਰ ਇਹਨੂੰ ਵੀ ਅੰਦਰ ਗੁਣਾ ਕਰ ਦਾਂਗੇ, 3x ਦੀ 2 ਮਾਈਨਸ ਦਾ 6x plus 7 ਬਣ ਜੂ। ਫਿਰ ਇਹਨਾਂ ਦਾ ਜੋੜ ਕਰ ਦਾਂਗੇ ਦੋਵਾਂ ਦਾ, ਇੱਕੋ ਜਿਹਾ ਟਰਮ ਦਾ ਜੋੜ ਹੋ ਜੂਗਾ। ਫਿਰ ਜਿਹੜਾ ਵੀ ਜੋੜ ਆਊ ਉਹ 3x minus 1 ਵਿੱਚੋਂ ਘਟਾਉਣਾ, ਠੀਕ ਹੈ। ਉਸ ਤੋਂ ਬਾਅਦ ਸਿੱਧੇ ਤੇ ਉਲਟ ਸਮਾਨ ਅਨੁਪਾਤ ਦੇ ਕੁਐਸਚਨ ਨੇ, ਸਿੰਪਲ ਨੇ, ਹੱਲ ਕਰ ਲਓਗੇ, ਜਾਂ ਫਿਰ ਗੁਣਨਖੰਡੀਕਰਨ ਕਰੋ, ਮਿਲਾਣ ਕਰੋ ਵੀ 4 ਨੰਬਰ 'ਚ। ਤਾਂ ਇਹ ਹੈਗਾ a ਦੀ 2 ਮਾਈਨਸ b ਦੀ 2, ਮਤਲਬ a minus b a plus b, ਤਾਂ ਇਹ ਇਹਦੇ ਨਾਲ ਹੀ ਮਿਲ ਜੂ। A plus b ਦੀ 2 ਇਹ ਕਿਹਦੇ ਬਰਾਬਰ ਹੁੰਦਾ ਵੀ? A plus b ਦੀ 2 ਕਿਹਦੇ ਬਰਾਬਰ ਹੋ ਜੂਗਾ? ਸੌਰੀ, ਆਪਾਂ ਜਿਹੜਾ ਪਹਿਲਾਂ ਮਿਲਾਤਾ ਗਲਤ ਬਣਾਤਾ, ਉਹ ਆ ਬਣੂਗਾ a minus b a plus b, a plus b ਦੀ 2 ਮਤਲਬ 2 ਵਾਰ a plus b a plus b। ਉਸ ਤੋਂ ਬਾਅਦ 4x ਦੀ 2 ਮਾਈਨਸ 4x, 4x ਸਾਂਝਾ ਕੱਢ ਲਾਂਗੇ, ਠੀਕ ਹੈ। 4x ਸਾਂਝਾ ਕਰਕੇ ਮਗਰੋਂ x minus 1 ਬਾਜੂ, ਇੱਧਰੋਂ ਵੀ 4x ਸਾਂਝਾ ਕੱਢ ਕੇ ਬਾਜੂ, ਠੀਕ ਹੈ। ਐਵੇਂ ਆਪਾਂ ਮਿਲਾਨ ਕਰ ਸਕਦੇ ਹਾਂ। ਉਸ ਤੋਂ ਬਾਅਦ ਬੇਟਾ ਸਾਰਣੀ ਤੁਹਾਨੂੰ ਦਿੱਤੀ ਹੋਈ, ਗ੍ਰਾਫ ਬਣਾਉਣਾ, ਇੱਕ ਸਿੱਧੀ ਰੇਖਾ ਬਣ ਜਾਏਗੀ। ਇਸੇ ਗ੍ਰਾਫ ਤੋਂ ਫਿਰ 6 ਕਿਲੋਗ੍ਰਾਮ ਤੇ 8 ਕਿਲੋਗ੍ਰਾਮ ਸੇਬਾਂ ਦਾ ਮੁੱਲ ਪਤਾ ਕਰਨਾ, ਠੀਕ ਹੈ। ਆਹ ਦੇਖੋ, ਜੇ 1 ਕਿਲੋਗ੍ਰਾਮ ਦਾ 60 ਹੈ ਤਾਂ 6 ਦਾ ਕਿੰਨਾ ਹੋ ਜੂ? 360। 8 ਦਾ ਕਿੰਨਾ ਹੋ ਜੂ? ਐਵੇਂ ਤੁਸੀਂ 480 ਗੁਣਾ ਕਰ ਲਓਗੇ। ਉਸ ਤੋਂ ਬਾਅਦ ਆਪਾਂ ਨੂੰ ਗ੍ਰਾਫ ਦਿੱਤਾ ਹੋਇਆ, ਇਸ ਦੇ ਬੇਸ 'ਤੇ ਆਪਾਂ ਉੱਤਰ ਦੇਣੇ ਆ ਵੀ ਉਹ ਉਮਰ ਗੁੱਟ ਲਿਖੋ ਜਿਸ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਹੈ। ਹੁਣ ਕਿੱਥੇ ਤੱਕ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਹੈ? ਦੇਖੋ, ਇਸ ਉਮਰ ਗੁੱਟ ਦੇ ਵਿੱਚ ਗਿਣਤੀ ਸਭ ਤੋਂ ਵੱਧ ਹੈ। ਕਿਹੜਾ ਉਮਰ ਗੁੱਟ ਹੈ ਵੀ ਇਹ? 15 ਤੋਂ 20 ਵਾਲਾ। ਨੈਕਸਟ ਹੈ, ਵਰਗ ਅੰਤਰਾਲ ਦਾ ਮਾਪ ਕੀ ਹੈ? ਵਰਗ ਅੰਤਰਾਲ ਦਾ ਮਾਪ ਮਤਲਬ ਫਰਕ ਕਿੰਨੇ ਕਿੰਨੇ ਦਾ ਹੈ, ਕਿੰਨੇ ਕਿੰਨੇ ਦਾ ਵੀ 10 ਤੋਂ 15, 15 ਤੋਂ 20, ਮਤਲਬ ਕਿੰਨੇ ਦਾ ਮਾਪ ਹੈ? 5 ਦਾ। ਉਸ ਤੋਂ ਬਾਅਦ ਸਭ ਤੋਂ ਘੱਟ ਬਾਰੰਬਾਰਤਾ ਕੀ ਹੈ? ਸਭ ਤੋਂ ਘੱਟ ਬਾਰੰਬਾਰਤਾ ਸੀ ਵੀ ਕਿੰਨੀ ਆ ਉਹ? 320 ਲੈ ਲਓ, 300 ਤੋਂ ਥੋੜ੍ਹੀ ਜਿਹੀ ਉੱਤੇ ਆ, ਠੀਕ ਹੈ। ਨੈਕਸਟ ਹੈ, ਉਮਰ ਗੁੱਟ 35 ਤੋਂ 40 ਵਿੱਚ ਸਾਖਰ ਔਰਤਾਂ ਦੀ ਗਿਣਤੀ, 35 ਤੋਂ 40 ਜਿਹੜਾ ਲਾਸਟ ਵਾਲਾ ਵੀ ਆਹ ਵਾਲਾ, ਠੀਕ ਹੈ, ਕਿੰਨੀ ਹੈ? ਵਿਚਾਲੇ ਹੈ, 350 ਕਹਿ ਸਕਦੇ ਹਾਂ, ਠੀਕ ਹੈ। ਇਹ ਆਇਤ ਚਿੱਤਰ ਆ ਜਿਹੜਾ ਕੀ ਸੂਚਨਾ ਦਰਸਾਉਂਦਾ ਵੀ, ਕੀ ਦਰਸਾਉਂਦਾ ਵੀ ਇਹ? ਇਹ ਆਇਤ ਚਿੱਤਰ 10 ਤੋਂ 40 ਉਮਰ ਗੁੱਟ ਦੇ ਸਾਖਰ ਔਰਤਾਂ ਦੀ ਗਿਣਤੀ ਨੂੰ ਦਰਸਾਉਂਦਾ ਹੈ ਇਹ ਆਪਣਾ। ਉਸ ਤੋਂ ਬਾਅਦ ਆਪਣੇ ਕੋਲੇ ਪਾਈ ਚਾਰਟ ਬਣਾਉਣਾ ਗਾ ਜਾਂ ਫਿਰ ਰਾਸ਼ੀਆਂ ਦੀ ਤੁਲਨਾ ਦੇ ਵਿੱਚੋਂ ਕੁਐਸਚਨ ਨੇ, 6-6 ਅੰਕਾਂ ਦੇ ਅਸੀਂ ਹੱਲ ਕਰਨੇ ਆ। ਅਤੇ ਇੱਕ ਸਤ੍ਹਾ ਦਾ ਖੇਤਰਫਲ ਜਿਹਨੂੰ ਅਸੀਂ ਖੇਤਰ ਮਿਤੀ ਜਾਂ ਮੈਂਜੂਰੇਸ਼ਨ, ਉਸ ਦੇ ਵਿੱਚੋਂ ਕੁਐਸਚਨ ਨੇ ਜੋ ਅਸੀਂ ਹੱਲ ਕਰਨੇ ਆ। ਓਵਰਆਲ ਪੇਪਰ ਜਿਹੜਾ ਸਾਰਾ ਹੀ ਸੌਖਾ, ਬਸ ਇੱਕ ਦੋ ਕੁਐਸਚਨ ਸੀ ਜਿਹੜੇ ਕਿ ਧਿਆਨ ਨਾਲ ਆਪਾਂ ਨੇ ਕਰਨੇ ਸੀਗੇ ਪੂਰੇ ਸਮਝ ਕੇ, ਮਤਲਬ ਫਿਰ ਉੱਤਰ ਦੇਣਾ ਸੀ, ਠੀਕ ਹੈ ਬੇਟਾ। ਤਾਂ ਜਿਹੜੇ ਵੀ ਬੱਚਿਆਂ ਨੇ ਪਹਿਲਾਂ ਹੱਲ ਕੀਤਾ ਹੋਇਆ ਸੀਗਾ ਮਾਡਲ ਟੈਸਟ ਪੇਪਰ, ਉਹ ਆਪਣਾ ਮਿਲਾਣ ਇਸ ਨਾਲ ਕਰ ਸਕਦੇ ਆ ਵੀ ਸਾਡੇ ਕੀ ਉੱਤਰ ਤੁਹਾਡੇ ਸਹੀ ਸੀ ਜਾਂ ਨਹੀਂ। Thank you ਬੇਟਾ।